ਸਤਿ ਸ਼੍ਰੀ ਅਕਾਲ ਜੀ। ਚੈਨਲ ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਸਾਰਾ ਸਵਾਗਤ ਹੈ ਜੀ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਸਬਸਕ੍ਰਾਈਬ ਕਰ ਲਓ, ਕਿਉਂਕਿ ਜਿਸ ਤਰ੍ਹਾਂ ਸਾਡੇ ਚੈਨਲ ਦਾ ਨਾਮ ਹੈ, ਇਸ ਤਰ੍ਹਾਂ ਹੀ ਤੁਸੀਂ ਸਾਡੇ ਨਾਲ ਵੀਡੀਓਜ਼ Enjoy ਕਰੋਗੇ। Just Enjoy ਚੈਨਲ ਦਾ ਨਾਮ ਹੈ ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਵੈਰਾਈਟੀਜ਼ ਤੁਸੀਂ ਸਾਡੇ ਨਾਲ Enjoy ਕਰੋਗੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਤੁਸੀਂ ਇਹ ਸਫ਼ਰ ਸ਼ੁਰੂ ਕਰ ਸਕਦੇ ਹੋ। ਤੇ ਲਓ ਜੀ, ਸਭ ਤੋਂ ਪਹਿਲਾਂ ਤਾਂ ਅੱਜ ਜਿਹੜੀ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਂਦੀ ਹੈ ਹਨਾ, ਉਹ ਬਹੁਤ ਹੀ ਸਿੰਪਲ ਜਿਹੀ ਚੀਜ਼ ਤੋਂ ਇਹੋ ਜਿਹੀ ਤੁਹਾਨੂੰ ਚੀਜ਼ਾਂ ਦੱਸਣ ਨੂੰ ਦੱਸੂੰਗੀ ਮੈਂ, ਇਹੋ ਜਿਹੇ ਫਾਇਦੇ ਦੱਸੂੰਗੀ ਜਿਹੜੇ ਤੁਸੀਂ ਪਹਿਲਾਂ ਨਹੀਂ ਸੁਣੇ ਹੋਣਗੇ। ਬਹੁਤ ਹੀ ਜ਼ਿਆਦਾ ਫਾਇਦੇਮੰਦ ਚੀਜ਼ ਹੈ ਤੇ ਬਹੁਤ ਹੀ ਜ਼ਿਆਦਾ ਸਿੰਪਲ ਆਪਣੇ ਘਰਾਂ 'ਚ ਮਿਲਣ ਵਾਲੀ ਚੀਜ਼ ਹੈ, ਠੀਕ ਹੈ। ਚਲੋ ਉਹਦੀ ਗੱਲ ਆਪਾਂ ਕਰਦੇ ਹਾਂ। Weight loss ਦੇ ਵਿੱਚ ਤੁਹਾਡੀ ਮਦਦ ਕਰੂਗਾ, ਤੁਹਾਡੀਆਂ ਜਿਹੜੀਆਂ ਲੇਡੀਜ਼ ਪ੍ਰੋਬਲਮ ਨੇ, ਪੀਸੀਓਡੀ ਵਗੈਰਾ, ਉਹਦੇ ਵਿੱਚ ਵੀ ਤੁਹਾਡੀ ਬਹੁਤ ਸਾਰੀ ਹੈਲਪ ਹੋਣ ਵਾਲੀ ਹੈ, ਠੀਕ ਹੈ। ਤੇ ਅੱਜ ਆਪਾਂ ਸ਼ੁਰੂ ਕਰਾਂਗੇ। ਪਹਿਲਾਂ ਰਸਮ ਅਨੁਸਾਰ ਅਰਦਾਸ ਬੇਨਤੀ ਹੈ, ਵਾਹਿਗੁਰੂ ਕਰਨ ਸਭ ਦੇ ਘਰਾਂ 'ਚ ਸੁੱਖ ਸ਼ਾਂਤੀ ਬਣੀ ਰਹੇ, ਸਭ ਦੇ ਘਰਾਂ 'ਚ ਬੱਚਿਆਂ ਦੀਆਂ ਕਿਲਕਾਰੀਆਂ ਹੋਣ ਤੇ ਜਿਨ੍ਹਾਂ ਦੇ ਬੱਚੇ ਹੈ ਉਹਨਾਂ ਨੂੰ ਪ੍ਰਮਾਤਮਾ ਲੰਬੀ ਉਮਰ ਬਖਸ਼ੇ, ਸੁਮੱਤ ਬਖਸ਼ੇ, ਨਸ਼ੇ ਪੱਤੇ ਤੋਂ ਦੂਰ ਰੱਖੇ, ਸਭ ਦੇ ਸਿਰਾਂ ਤੇ ਮਾਪਿਆਂ ਦਾ ਸਾਇਆ ਹੋਵੇ, ਸਭ ਦੇ ਸਿਰਾਂ ਤੇ ਆਪਣੀ ਛੱਤ ਹੋਵੇ, ਵਾਹਿਗੁਰੂ ਸਭ ਨੂੰ ਨਾਮਦਾਨ ਬਖਸ਼ਣ। ਤੇ ਲਓ ਜੀ, ਅੱਜ ਆਪਾਂ ਜਿਹੜਾ ਟੌਪਿਕ ਲੈ ਕੇ ਆਈ ਹਾਂ ਮੈਂ ਤੁਹਾਡੇ ਵਾਸਤੇ, ਉਹ ਹੈਗਾ ਕਿ ਇੱਕ ਦੋ ਪ੍ਰੋਬਲਮਸ ਆਪਣੀਆਂ ਬਹੁਤ ਜ਼ਿਆਦਾ ਹਨਾ ਸੀਰੀਅਸ ਵੀ ਨੇ ਤੇ ਇਲਾਜ ਕਰਵਾ ਕੇ ਵੀ ਇਲਾਜ ਕਈ ਵਾਰੀ ਪ੍ਰੋਪਰ ਨਹੀਂ ਮਿਲਦਾ ਹਨਾ, ਤੇ ਜਾਂ ਫਿਰ ਐਂ ਕਹਿ ਲਓ ਕਿ ਕਈ ਵਾਰੀ ਤਾਂ ਇਲਾਜ ਮਹਿੰਗਾ ਵੀ ਹੁੰਦਾ। ਤੇ ਜਿਹੜੀ ਅੱਜ ਆਪਾਂ ਗੱਲ ਕਰਾਂਗੇ ਉਹਦੇ ਵਿੱਚ ਖਾਸ ਕਰਕੇ ਔਰਤਾਂ ਦੀ, ਵੈਸੇ ਤਾਂ ਇਹ ਮਰਦਾਂ ਤੇ ਔਰਤਾਂ ਦੋਨਾਂ ਵਾਸਤੇ ਸੇਮ ਹੀ ਫਾਇਦੇ ਦਿੰਦੀ ਹੈ, ਪਰ ਕੁਝ ਸਾਡੀਆਂ ਔਰਤਾਂ ਦੀਆਂ ਅਲੱਗ ਤੋਂ ਪ੍ਰੋਬਲਮਸ ਹੁੰਦੀਆਂ, ਉਹਨਾਂ ਵਾਸਤੇ ਮੈਂ ਤਾਂ ਇਹ ਰਿਕਮੈਂਡ ਕੀਤਾ ਕਿ ਔਰਤਾਂ ਲਈ ਸਪੈਸ਼ਲੀ ਇਹ ਵੀਡੀਓ ਬਹੁਤ ਅੱਛੀ ਹੈ ਦੇਖਣ ਵਾਸਤੇ। ਤੇ ਅੱਜ ਆਪਾਂ ਗੱਲ ਕਰਾਂਗੇ, ਜੇ ਤੁਹਾਨੂੰ ਪੀਰੀਅਡਸ ਰੈਗੂਲਰ ਨਹੀਂ ਆਉਂਦੇ, ਜੇ ਤੁਹਾਨੂੰ ਪੀਸੀਓਡੀ ਹੈ, ਜੇ ਤੁਹਾਨੂੰ ਲਿਕੋਰੀਆ ਹੈ, ਪਾਣੀ ਪੈਂਦਾ, ਠੀਕ ਹੈ, ਤਾਂ ਜੇ ਤੁਹਾਨੂੰ ਪੀਰੀਅਡਸ ਦੇ ਦੌਰਾਨ ਪੇਨਸ ਹੁੰਦੀਆਂ, ਉਹਨਾਂ ਲਈ ਸਪੈਸ਼ਲ ਹੀ ਇਹ ਚੀਜ਼ ਫਾਇਦੇਮੰਦ ਹੈ ਜਿਹੜੀ ਅੱਜ ਗੱਲ ਕਰਾਂਗੇ। ਉਸ ਤੋਂ ਇਲਾਵਾ ਹੋਰ ਬਹੁਤ ਸਾਰੇ ਫਾਇਦੇ ਨੇ। ਤੇ ਉਹ ਚੀਜ਼ ਕਿਹੜੀ ਹੈ? ਉਹ ਹੈਗੀ ਹੈ ਜੀ ਇਲਾਇਚੀ, ਹਰੀ ਇਲਾਇਚੀ, ਠੀਕ ਹੈ। ਜਿਹੜੀ ਮੈਂ ਤੁਹਾਨੂੰ ਕੱਲ੍ਹ ਲੌਂਗਾਂ ਵਾਲੀ ਡੱਬੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਡੱਬੀ ਮੇਰੇ ਕੋਲ ਹਮੇਸ਼ਾ ਹੁੰਦੀ ਹੈ, ਇਹ ਨਿੱਕੀ ਜਿਹੀ ਡੱਬੀ ਜਾਦੂਮਈ ਡੱਬੀ ਹੈ। ਇਹਦੇ ਵਿੱਚ ਲੌਂਗ ਨੇ, ਇਹਦੇ ਵਿੱਚ ਇਲਾਇਚੀਆਂ ਹੁੰਦੀਆਂ ਤੇ ਇਹਦੇ ਵਿੱਚ ਹੁੰਦੀਆਂ ਕਾਲੀ ਮਿਰਚਾਂ, ਠੀਕ ਹੈ। ਤੇ ਲੌਂਗਾਂ ਦੇ ਫਾਇਦੇ ਮੈਂ ਤੁਹਾਨੂੰ ਦੱਸ ਹੀ ਦਿੱਤੇ ਸੀ। ਲੌਂਗ ਤੁਸੀਂ ਮੈਂ ਤੁਹਾਨੂੰ ਦੱਸਿਆ ਸੀ ਇੱਕ ਖਾਣਾ, ਤੇ ਇਲਾਇਚੀ ਕਿੰਨੀ ਖਾਣੀ ਉਹ ਮੈਂ ਤੁਹਾਨੂੰ ਦੱਸੂੰਗੀ। ਹਰੀ ਇਲਾਇਚੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਸਭ ਤੋਂ ਪਹਿਲਾਂ ਤਾਂ ਤੁਹਾਡੇ ਵਾਸਤੇ ਜੇ ਮੋਟਾਪਾ ਹੈ, ਹੈ ਨਾ, ਬਹੁਤ ਫਾਇਦੇਮੰਦ ਹੈ। ਕਿਉਂਕਿ ਕਿਵੇਂ ਕੰਮ ਕਰਦੀ ਹੈ ਵੀ ਦੱਸ ਦਿੰਦੀ ਹਾਂ। ਜਿਹੜੀ ਇਲਾਇਚੀ ਹੁੰਦੀ ਹੈ, ਜਦੋਂ ਅਸੀਂ ਇਲਾਇਚੀ ਖਾਂਦੇ ਹਾਂ ਨਾ, ਤਾਂ ਸਾਡੀ ਬਾਡੀ 'ਚੋਂ ਨਾ ਵਾਟਰ ਰਿਟੈਂਸ਼ਨ ਘੱਟ ਜਾਂਦੀ ਹੈ। ਸਾਨੂੰ ਯੂਰਿਨ ਦੇ ਰਾਹੀਂ, ਪਿਸ਼ਾਬ ਦੇ ਰਾਹੀਂ ਸਾਡੀ ਬਾਡੀ 'ਚੋਂ ਪਾਣੀ ਨਿਕਲਦਾ ਹੈ, ਸਾਲਟਸ ਨਾਲ ਨਮਕ ਨਿਕਲਦੇ ਨੇ, ਅਤੇ ਜਿਹਦੇ ਕਰਕੇ ਜਿਹੜੇ ਜਿਹੜੇ ਐਂਟੀਆਕਸੀਡੈਂਟਸ ਹੈ ਉਹ ਵੀ ਘੱਟਦੇ ਨੇ ਸਾਡੀ ਬਾਡੀ 'ਚ। ਅਤੇ ਜਦੋਂ ਤੁਹਾਨੂੰ ਪਿਸ਼ਾਬ ਜ਼ਿਆਦਾ ਆਉਂਦਾ ਹੈ ਤਾਂ ਡੈਫੀਨੇਟਲੀ ਤੁਹਾਡਾ ਮੋਟਾਪਾ ਘੱਟਦਾ ਹੈ, ਕਿਉਂਕਿ ਬਹੁਤ ਸਾਰੀਆਂ ਭੈਣਾਂ ਨੇ ਜਿਨ੍ਹਾਂ ਦੀ ਵਾਟਰ ਰਿਟੈਂਸ਼ਨ ਕਰਕੇ ਕਹਿੰਦੀਆਂ ਅਸੀਂ ਕੁਝ ਖਾਸ ਖਾਂਦੇ ਪੀਂਦੇ ਤਾਂ ਹੈ ਨਹੀਂ, ਪਰ ਸਾਨੂੰ ਕਿਹਾ ਕਿ ਤੁਹਾਡੀ ਬਾਡੀ ਵਾਟਰ ਰੱਖ ਰਹੀ ਹੈ, ਇਸ ਕਰਕੇ ਤੁਸੀਂ ਮੋਟੇ ਹੋ, ਹੈ ਨਾ। ਤਾਂ ਮੋਟਾਪਾ ਘਟਾਉਣ 'ਚ ਤੁਹਾਡਾ ਵਧੀਆ ਹੈਲਪ ਕਰਦੀ ਹੈ green cardamom, ਯਾਨੀ ਕਿ ਹਰੀ ਇਲਾਇਚੀ, ਠੀਕ ਹੈ। ਅਤੇ ਫਿਰ ਉਸ ਤੋਂ ਇਲਾਵਾ ਡਾਈਜੈਸ਼ਨ, ਜੇ ਤੁਹਾਨੂੰ ਅਫਾਰਾ ਹੁੰਦਾ, ਜੇ ਤੁਹਾਨੂੰ ਗੈਸ ਬਣਦੀ ਹੈ, ਐਸਿਡਿਟੀ ਹੁੰਦੀ ਹੈ, ਤਾਂ ਉਹਦੇ ਵਾਸਤੇ ਇੱਕ ਇਲਾਇਚੀ ਤੁਸੀਂ ਖਾਣਾ ਖਾਣ ਤੋਂ ਬਾਅਦ ਲੈ ਲਓ। ਜੇ ਤੁਸੀਂ ਖਾ ਸਕਦੇ ਹੋ ਤਾਂ ਉਵੇਂ, ਨਹੀਂ ਖਾਣਾ ਤਾਂ ਤੁਸੀਂ ਪਾਊਡਰ ਕੋਸੇ ਜਿਹੇ ਪਾਣੀ 'ਚ ਪਾ ਕੇ ਇੱਕ ਚੁੰਡੀ ਪਾਉ ਇਹਦਾ ਹਰੀ ਇਲਾਇਚੀ ਦਾ ਪਾਊਡਰ ਲੈ ਲਓ ਅਤੇ ਤੁਹਾਨੂੰ ਇਹ ਪ੍ਰੋਬਲਮ ਸੋਲਵ ਹੋ ਜਾਣਗੀਆਂ। ਗੈਸ ਬਣਦੀ ਹੈ, ਹੋਰ ਹੈ, ਹੈ ਨਾ। ਅਤੇ ਇਹ ਬਹੁਤ ਕਾਮਨ ਪ੍ਰੋਬਲਮ ਹੈ, ਖਾਸ ਕਰਕੇ ਜਦੋਂ ਤੁਸੀਂ ਮੂਵਮੈਂਟਸ ਘੱਟ ਜਾਂਦੀਆਂ ਨੇ, ਯਾਨੀ ਕਿ ਥੋੜ੍ਹੇ ਜਿਹੇ ਸੀਨੀਅਰ ਜਿਹੜੇ ਸਾਡੇ ਭੈਣ ਭਰਾ ਹੈਗੇ ਨੇ, ਸਾਡੇ ਜਿਹੜੇ ਸਾਡੀ ਉਮਰ ਦਿਆਂ ਦੇ ਪੇਰੈਂਟਸ ਨੇ, ਜਿਨ੍ਹਾਂ ਦੀ ਮੂਵਮੈਂਟਸ ਘਟੀਆਂ ਹੋਈਆਂ ਨੇ, ਅਤੇ ਉਹ ਉਹਨਾਂ ਵਾਸਤੇ ਬਹੁਤ ਫਾਇਦੇਮੰਦ ਹੈ, ਸਾਰਿਆਂ ਲਈ ਹੈ ਵੈਸੇ ਤਾਂ। ਅਤੇ ਉਸ ਤੋਂ ਬਾਅਦ ਜੇ ਜੇ ਤਾਂ ਤੁਹਾਨੂੰ ਬੀ ਪੀ ਹੈ, ਬੀ ਪੀ ਕੰਟਰੋਲ ਕਰਨ 'ਚ ਵੀ ਇਹ ਬਹੁਤ ਵੱਡਾ ਰੋਲ ਕਰਦੀ ਹੈ, ਕਿਉਂਕਿ ਬਾਥਰੂਮ ਜ਼ਿਆਦਾ ਆਉਣ ਆਉਂਦਾ ਜਦੋਂ ਅਤੇ ਤੁਹਾਡੇ ਐਂਟੀਆਕਸੀਡੈਂਟਸ ਨਿਕਲਦੇ ਆ, ਨਮਕ ਨਿਕਲਦੇ ਆ ਬਾਡੀ 'ਚੋਂ, ਤਾਂ ਬੀ ਪੀ ਨੂੰ ਸਪੈਸ਼ਲੀ ਕੰਟਰੋਲ ਕਰਦੀ ਹੈ। ਇਹ ਸਿਰਫ ਮੈਂ ਨਹੀਂ ਕਹਿ ਰਹੀ, ਸਟੱਡੀ ਕਹਿ ਰਹੀ ਹੈ, ਠੀਕ ਹੈ। ਕਾਫੀ ਸਟੱਡੀ ਹੋਈ ਹੋਈ ਹੈ ਇਲਾਇਚੀਆਂ ਨੂੰ ਲੈ ਕੇ। ਤੁਸੀਂ ਗੂਗਲ ਕਰਿਓ, ਪੜ੍ਹਿਓ ਇਹਨੂੰ। ਪੜ੍ਹਨ 'ਤੇ ਬਹੁਤ ਇਹ ਨਹੀਂ ਹੁੰਦਾ ਕਿ ਗੂਗਲ 'ਤੇ ਆਪਾਂ ਪਹਿਲੇ ਦਿਨ ਹੀ ਜਿਹੜੀ ਸਰਚ ਮਾਰੀ ਜਾਂ ਪਹਿਲਾ ਹੀ ਟੋਪਿਕ ਜਿਹੜਾ ਕੱਢਿਆ ਉਹ ਹੀ ਸਫੀਸ਼ੀਐਂਟ ਹੈ, ਇੰਨਾ ਨਹੀਂ ਹੁੰਦਾ। ਜਦੋਂ ਵੀ ਤੁਸੀਂ ਕੋਈ ਚੀਜ਼ ਨੂੰ ਡਿਟੇਲ 'ਚ ਪੜ੍ਹਨਾ ਤਾਂ ਬਹੁਤ ਸਾਰੀ ਸਟੱਡੀ ਕਰਨੀ ਪੈਂਦੀ ਹੈ, ਬਹੁਤ ਸਾਰਾ ਕੁਝ ਪੜ੍ਹਨਾ ਪੈਂਦਾ। ਤੁਸੀਂ ਪੜ੍ਹ ਕੇ ਦੇਖਿਓ, ਕਿਸੇ ਇੱਕ ਟੋਪਿਕ ਲਈ ਪੂਰੀ ਪੀ ਐਚ ਡੀ ਕਰਨੀ ਪੈ ਜਾਂਦੀ ਹੈ ਕਈ ਵਾਰੀ, ਹੈ ਨਾ। ਅਤੇ ਤੁਸੀਂ ਪੜ੍ਹ ਕੇ ਦੇਖਣਾ। ਅਤੇ ਜਿਹੜੀ ਕੁਛ ਇੱਕ ਮਤਲਬ ਚੀਜ਼ ਐਸੀ ਪੜ੍ਹੀ ਮੈਂ, ਮੈਂ ਇੱਥੋਂ ਗਲਤੀ ਇਹ ਹੋ ਗਈ ਕਿ ਮੈਂ ਉਹਦਾ ਸਕਰੀਨਸ਼ਾਟ ਨਹੀਂ ਲਿਆ, ਨਹੀਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ, ਹੈ ਨਾ। ਬਟ ਟਰਸਟ ਮੀ, ਜਦੋਂ ਮੈਂ ਉਹ ਚੀਜ਼ ਪੜ੍ਹੀ, ਉਸ ਤੋਂ ਬਾਅਦ ਮੈਂ ਜਿੰਨੇ ਵੀ ਲੋਕਾਂ ਨੇ ਇਹਦੇ 'ਤੇ ਹਰੀ ਇਲਾਇਚੀ 'ਤੇ ਵੀਡੀਓ ਬਣਾਈ ਸੀ, ਉਹ ਵੀਡੀਓਜ਼ ਖੋਲ੍ਹ ਕੇ ਉਹਨਾਂ ਦੇ ਕਮੈਂਟਸ ਪੜ੍ਹੇ। ਮਤਲਬ ਮੈਂ ਤੁਹਾਨੂੰ ਦੱਸਿਆ ਕਿੰਨੀ ਮਿਹਨਤ ਲੱਗਦੀ ਹੈ। ਤਾਂ ਉਹਦੇ ਵਿੱਚੋਂ ਵੀ ਕੁਝ ਕਮੈਂਟਸ ਉਸ ਚੀਜ਼ ਨੂੰ ਐਜ਼ ਅ ਪ੍ਰੂਫ ਮੈਨੂੰ ਮਿਲ ਗਏ, ਹੈ ਨਾ। ਉਹ ਹੈਗਾ ਕਿ ਜੇ ਤੁਹਾਨੂੰ ਪਾਣੀ ਪੈਂਦਾ ਹੈ, ਲਿਕੋਰੀਆ ਹੈ, ਤਾਂ ਜਿਹੜੀ ਹਰੀ ਇਲਾਇਚੀ ਹੈ ਬਹੁਤ ਫਾਇਦਾ ਕਰਦੀ ਹੈ।
ਸੋ ਇਹ ਲਿਕੋਰੀਆ ਲਈ ਸਪੈਸ਼ਲੀ ਹੁਣੇ ਦੱਸ ਦਿੰਦੀ ਹਾਂ ਤਾਂ ਕਿ ਮੈਂ ਭੁੱਲ ਨਾ ਜਾਵਾਂ ਵੀ ਕਿਵੇਂ ਖਾਣੀ ਹੈ। ਨਿਰਣੇ ਕਾਲਜੇ ਸਵੇਰੇ ਤੁਸੀਂ ਇਲਾਇਚੀ ਖਾਣੀ ਹੈ, ਹਰੀ ਇਲਾਇਚੀ, ਠੀਕ ਹੈ, ਤੇ ਪੁਰਾਣੇ ਤੋਂ ਪੁਰਾਣਾ ਲਿਕੋਰੀਆ ਠੀਕ ਹੋ ਜਾਂਦਾ ਹੈ। ਟਾਈਮ ਤਾਂ ਲੱਗਦਾ ਹੈ, ਦੋ ਤਿੰਨ ਮਹੀਨੇ ਬਾਅਦ ਤੁਹਾਨੂੰ, ਬਟ ਰਿਜ਼ਲਟ ਸੌ ਪਰਸੈਂਟ ਹੈਗਾ ਇਹਦਾ। ਉਹ ਗੱਲ ਅਲੱਗ ਹੈ ਕੋਈ ਇੱਕ ਅੱਧੀ ਕਿਸੇ ਬੰਦੇ ਦੇ ਉੱਤੇ ਇਹਦਾ ਇਫੈਕਟ ਨਾ ਹੋਵੇ, ਬਟ ਇਹਦਾ ਰਿਜ਼ਲਟ ਹੈਗਾ, ਠੀਕ ਹੈ। ਤੇ ਲਿਕੋਰੀਏ ਤੋਂ ਬਹੁਤ ਸਾਰੀਆਂ ਭੈਣਾਂ ਪਰੇਸ਼ਾਨ ਹੈ। ਹੁਣ ਉਹਦੇ ਉੱਤੇ ਕਿਵੇਂ ਕੰਮ ਕਰਦੀ ਹੈ? ਕਿਉਂਕਿ ਜਿਹੜੀ ਇਹ ਹਰੀ ਇਲਾਇਚੀ ਹੁੰਦੀ ਹੈ ਨਾ, ਇਹ ਐਂਟੀਬਾਇਓਟਿਕ, ਐਂਟੀ ਮਾਈਕਰੋਬੀਅਲ, ਐਂਟੀ ਫੰਗਲ ਦੋ ਤਿੰਨ ਤਰ੍ਹਾਂ ਨਾਲ ਕੰਮ ਕਰਦੀ ਹੈ। ਤੇ ਜਿਹੜੀ ਸਾਡੀ ਇਹ ਲਿਕੋਰੀਆ ਦੀ ਪ੍ਰੋਬਲਮ ਹੈ, ਇਹ ਮਤਲਬ ਇਨਫੈਕਸ਼ਨ ਹੀ ਹੁੰਦੀ ਹੈ ਇੱਕ ਤਰ੍ਹਾਂ ਦੀ, ਠੀਕ ਹੈ, ਜਿਹਦੇ ਉੱਤੇ ਇਹ ਕੰਮ ਕਰਦੀ ਹੈ ਤੇ ਤੁਹਾਡੀ ਇਹ ਪ੍ਰੋਬਲਮ ਸੋਲਵ ਹੋ ਜਾਂਦੀ ਹੈ। ਜਿਹੜੀ ਤੁਹਾਡੀ ਪੀਸੀਓਡੀ ਹੈ, ਹੈ ਨਾ, ਜਾਂ ਪੀਸੀਓਐਸ ਹੈਗਾ, ਉਹ ਉਹਦੇ ਉੱਤੇ ਵੀ ਇਹਦਾ ਬਹੁਤ ਵਧੀਆ ਰਿਜ਼ਲਟ ਹੈ। ਤੁਸੀਂ ਸਟੱਡੀ ਕਰੋਗੇ ਤਾਂ ਈਜ਼ੀਲੀ ਤੁਹਾਨੂੰ ਇਹ ਵਾਲੀ ਚੀਜ਼ ਨਿਕਲ ਆਊਗੀ, ਤੁਹਾਡੇ ਸਾਹਮਣੇ ਆਊਗੀ ਇਹ, ਠੀਕ ਹੈ, ਵੀ ਇਹਦਾ ਬਹੁਤ ਵਧੀਆ ਇਫੈਕਟ ਹੈ, ਕਿਉਂਕਿ ਉਹ ਵੀ ਇੱਕ ਤਰ੍ਹਾਂ ਦੀਆਂ ਕੀ ਹੈਗੀ ਇਹਦੇ ਹਾਰਮੋਨ ਇੰਬੈਲੈਂਸ ਹੁੰਦੇ ਆ, ਤੇ ਜਿਹੜੀ ਇਲਾਇਚੀ ਹੈ ਉਹ ਤੁਹਾਡੇ ਹਾਰਮੋਨ ਬੈਲੈਂਸ ਕਰਦੀ ਹੈ, ਤੇ ਉਹਦੇ ਉਹਦੇ ਲਈ ਵੀ ਬਹੁਤ ਵਧੀਆ ਰਿਜ਼ਲਟ ਹੈ। ਉਸ ਤੁਹਾਡੇ ਪੀਰੀਅਡਸ ਇੰਬੈਲੈਂਸ ਹੋਏ ਹੋਏ ਹੈ, ਉਹ ਵੀ ਹਾਰਮੋਨ ਇੰਬੈਲੈਂਸ ਕਰਕੇ ਹੁੰਦੇ ਨੇ, ਉਹ ਵੀ ਰੈਗੂਲਰ ਹੋ ਜਾਂਦੇ ਨੇ। ਜਿਹੜੀਆਂ ਤੁਹਾਡੀਆਂ ਕ੍ਰੈਂਪਸ ਹੁੰਦੀਆਂ ਨੇ, ਯਾਨੀ ਕਿ ਜਦੋਂ ਪੀਰੀਅਡਸ ਆਉਂਦੇ ਨੇ ਉਦੋਂ ਜਿਹੜੇ ਤੁਹਾਨੂੰ ਪੇਨਸ ਹੁੰਦੀਆਂ ਨੇ, ਉਹ ਇਨਫਲੇਮੇਸ਼ਨ ਵਗੈਰਾ ਕਰਕੇ ਹੁੰਦਾ, ਤੇ ਇਹ ਐਂਟੀ ਇਨਫਲੇਮੇਟਰੀ ਹੈ, ਇਸ ਕਰਕੇ ਉਹ ਵੀ ਠੀਕ ਹੁੰਦੇ ਨੇ, ਠੀਕ ਹੈ। ਤੇ ਇਨਫਲੇਮੇਸ਼ਨ ਜਿਹੜੀ ਹੈ ਸਾਡੀ, ਉਹ ਬਹੁਤ ਸਾਰੀਆਂ ਬਿਮਾਰੀਆਂ ਦਾ ਘਰ ਹੁੰਦੀ ਹੈ, ਹਨਾ। ਤਾਂ ਇਸ ਕਰਕੇ ਜਿਹੜੀ ਕਾਰਡਮਮ ਹੈ ਜਾਂ ਜਿਹੜੀ ਗ੍ਰੀਨ ਇਲਾਇਚੀ ਹੈ, ਇਹ ਤੁਹਾਡੀ ਇਨਫਲੇਮੇਸ਼ਨ ਘਟਾਉਂਦੀ ਹੈ ਤੇ ਉਹਦੇ ਕਰਕੇ ਤੁਹਾਡੀਆਂ ਹੋਰ ਬਹੁਤ ਸਾਰੀਆਂ ਪ੍ਰੋਬਲਮ ਸੋਲਵ ਹੋ ਜਾਂਦੀਆਂ। ਫਿਰ ਤੁਹਾਡੀ ਓਰਲ ਹੈਲਥ, ਯਾਨੀ ਕਿ ਤੁਹਾਡੇ ਮੂੰਹ ਦੇ ਵਿੱਚੋਂ ਬੈਡ ਬ੍ਰੈਥ ਹੈ, ਯਾਨੀ ਕਿ ਸਮੈਲ ਆਉਂਦੀ ਹੈ, ਉਹਦੇ ਲਈ ਵੀ ਤੁਹਾਡੀ ਕੈਵਿਟੀ ਦੇ ਵਿੱਚ ਤੁਹਾਡੇ ਆਪਣਾ ਓਰਲ ਬੱਕਲ ਕੈਵਿਟੀ, ਯਾਨੀ ਕਿ ਮੂੰਹ ਦੇ ਵਿੱਚ ਤੁਹਾਡੇ ਜਿਹੜੇ ਬੈਕਟੀਰੀਅਲ ਇਨਫੈਕਸ਼ਨ ਹੈ ਉਹਨੂੰ ਹੋਣ ਤੋਂ ਰੋਕਦੀ ਹੈ, ਤੁਹਾਡੀਆਂ ਡੈਂਟਲ ਹੈਲਥ ਦਾ ਕੇਅਰ ਕਰਦੀ ਹੈ, ਗਮਸ ਦੀ ਕੇਅਰ ਕਰਦੀ ਹੈ, ਇਸ ਕਰਕੇ ਉਹਦੇ ਲਈ ਵੀ ਬਹੁਤ ਫਾਇਦੇਮੰਦ ਹੈ ਇਹ। ਫਿਰ ਉਸ ਤੋਂ ਇਲਾਵਾ ਜਿਹੜਾ ਤੁਹਾਡਾ ਡਾਈਜੈਸਟਿਵ ਸਿਸਟਮ ਹੈ, ਸਾਡਾ ਡਾਈਜੈਸਟਿਵ ਸਿਸਟਮ ਸ਼ੁਰੂ ਕਿੱਥੋਂ ਹੁੰਦਾ ਹੈ? ਮੂੰਹ ਤੋਂ ਸ਼ੁਰੂ ਹੁੰਦਾ ਹੈ। ਉਸ ਨੂੰ ਸਟਰੋਂਗ ਕਰਦੀ ਹੈ, ਸਾਡੇ ਜਿਹੜੀ ਬੈਡ ਬੈਕਟੀਰੀਆ ਹੈ ਉਹਨਾਂ ਨੂੰ ਮਾਰਦੀ ਹੈ, ਜਿਹਦੇ ਕਰਕੇ ਸਾਡੀ ਜਿਹੜੀ ਹੈ ਡਾਈਜੈਸਟਿਵ ਸਿਸਟਮ ਹੈ, ਸਾਡਾ ਪਾਚਨ ਤੰਤਰ ਹੈ, ਉਹ ਵੀ ਬਹੁਤ ਹੈਲਦੀ ਹੋ ਜਾਂਦਾ ਹੈ, ਗਟ ਹੈਲਥ ਬਹੁਤ ਵਧੀਆ ਰਹਿੰਦੀ ਹੈ, ਠੀਕ ਹੈ। ਫਿਰ ਉਸ ਤੋਂ ਇਲਾਵਾ ਜਿਹੜੀ ਤੁਹਾਡੀ ਲਿਵਰ ਹੈਲਥ ਹੈ, ਲਿਵਰ ਦੇ ਕਿਉਂਕਿ ਐਂਟੀਆਕਸੀਡੈਂਟ ਹੈਗਾ, ਤਾਂ ਇਸ ਕਰਕੇ ਜਿਹੜੀ ਤੁਹਾਡੀ ਲਿਵਰ ਹੈ ਉਹਦੀ ਵਰਕਿੰਗ ਦੇ ਵਿੱਚ ਤੇ ਉਹਦੀ ਉਹਦੀ ਹੈਲਥ ਦੇ ਲਈ ਬਹੁਤ ਵਧੀਆ ਕੰਮ ਕਰਦੀ ਹੈ ਸਾਡੀ ਗ੍ਰੀਨ ਕਾਰਡਮਮ, ਠੀਕ ਹੈ। ਸੋ ਇਹ ਕਿੰਨੇ ਸਾਰੇ ਨੇ ਜਿਹੜੇ ਤੁਹਾਡੇ ਮੋਟਾਪੇ ਲਈ ਸਪੈਸ਼ਲੀ ਲਿਖਿਆ ਹੋਇਆ, ਤੁਸੀਂ ਜਦੋਂ ਪੜ੍ਹੋਗੇ ਇਹ ਤਾਂ ਹਰ ਹਰ ਜਿਹੜਾ ਨੋਟ ਹੈ, ਮਤਲਬ ਤੁਹਾਨੂੰ ਬਹੁਤ ਜ਼ਿਆਦਾ ਡੀਪ ਸਟੱਡੀ 'ਚ ਜਾਣ ਦੀ ਵੀ ਲੋੜ ਨਹੀਂ। ਕੁਝ ਚੀਜ਼ਾਂ ਜਿਹੜੀਆਂ ਡੀਪ ਸਟੱਡੀ ਜਾ ਕੇ ਲੱਭਦੀਆਂ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਲਿਕੋਰੀਆ ਦੀ ਪ੍ਰੋਬਲਮ ਹੈ, ਇਹਦੇ ਲਈ ਮੈਨੂੰ ਇੱਕ ਜਗ੍ਹਾ ਤੇ ਹੀ ਮਿਲਿਆ ਸੀ ਲਿਖਿਆ ਹੋਇਆ। ਉਸ ਤੋਂ ਬਾਅਦ ਮੈਂ ਇੱਥੇ ਬਹੁਤ ਸਟੱਡੀ ਕੀਤੀ ਫਿਰ, ਤੇ ਫਿਰ ਮੈਂ ਪ੍ਰੂਫ ਲੱਭੇ, ਹੈ ਨਾ, ਵੀ ਕਿਸੇ ਨੇ ਕਦੇ ਲਿਖਿਆ ਹੋਵੇ। ਬਹੁਤ ਸਾਰੀਆਂ ਭੈਣਾਂ ਨੇ ਕੁਛ ਕੁ ਵੀਡੀਓਜ਼ ਉੱਤੇ ਕਮੈਂਟ ਕੀਤੇ ਹੋਏ ਸੀਗੇ ਕਿ ਹਾਂ, ਸਾਨੂੰ ਇਹ ਪ੍ਰੋਬਲਮ ਸੋਲਵ ਹੋਈ ਹੈ ਸਾਡੀ ਵੀ ਦੋ ਢਾਈ ਮਹੀਨੇ ਖਾਣ ਤੋਂ ਬਾਅਦ। ਸੋ ਇੰਨੀ ਸਾਰੀ ਸਟੱਡੀ ਤੋਂ ਬਾਅਦ ਮੈਂ ਤੁਹਾਡੇ ਵਾਸਤੇ ਨਾ ਇਹ ਲੈ ਕੇ ਆਈ ਹਾਂ ਵੀਡੀਓ, ਇਹਨੂੰ ਸ਼ੇਅਰ ਜ਼ਰੂਰ ਕਰਨਾ, ਬਹੁਤ ਹੀ ਫਾਇਦੇਮੰਦ ਹੈ। ਹੁਣ ਆਪਾਂ ਗੱਲ ਕਰਾਂਗੇ ਕਿ ਇਹਨੂੰ ਖਾਣਾ ਕਿੱਦਾਂ ਹੈ ਤੇ ਕਿੰਨਾ ਖਾਣਾ ਹੈ। ਤਿੰਨ ਗ੍ਰਾਮ, ਦੋ ਤੋਂ ਤਿੰਨ ਗ੍ਰਾਮ ਇਲਾਇਚੀ ਤੁਸੀਂ ਡੇਲੀ ਖਾ ਸਕਦੇ ਹੋ। ਇਸ ਤੋਂ ਜ਼ਿਆਦਾ ਰਿਕਮੈਂਡਡ ਨਹੀਂ ਹੈਗੀ, ਕਿਉਂਕਿ ਕਿਸੇ ਵੀ ਚੀਜ਼ ਦੀ ਐਕਸੈਸ ਹੈ ਜਿਹੜੀ ਉਹ ਮਾੜੀ ਹੁੰਦੀ ਹੈ, ਫਿਰ ਕੋਈ ਨਾ ਕੋਈ ਉਹਦਾ ਸਾਈਡ ਇਫੈਕਟ ਆਉਣ ਲੱਗ ਜਾਂਦਾ ਹੈ, ਹੈ ਨਾ। ਤੇ ਹਾਂ, ਜਿਹੜਾ ਇੱਕ ਤਾਂ ਤੁਸੀਂ ਦੋ ਤੋਂ ਤਿੰਨ ਗ੍ਰਾਮ ਖਾਣੀ ਹੈ, ਯਾਨੀ ਉਹਦੇ 'ਚ ਦੋ ਤੋਂ ਦੋ ਕੁ ਮੇਰੇ ਖਿਆਲ 'ਚ ਇਲਾਇਚੀਆਂ ਹੁੰਦੀਆਂ ਹੋਣਗੀਆਂ, ਦੋ ਤਿੰਨ ਗ੍ਰਾਮ ਦੇ ਵਿੱਚ ਤਾਂ ਦੋ ਇਲਾਇਚੀਆਂ ਹੀ ਆਉਂਦੀਆਂ ਹੋਣਗੀਆਂ, ਦੋ ਤੋਂ ਤਿੰਨ ਬਸ। ਤੇ ਤੁਸੀਂ ਖਾਣਾ ਖਾਣ ਤੋਂ ਬਾਅਦ ਇਹਨੂੰ ਚਬਾ ਕੇ ਖਾ ਲਓ, ਚਾਹੇ ਤੁਸੀਂ ਇਹਨੂੰ ਜਿਵੇਂ ਮੈਂ ਤੁਹਾਨੂੰ ਦੱਸਿਆ ਜੇ ਨਹੀਂ ਚਬਾ ਕੇ ਖਾਣਾ ਪਸੰਦ ਕਰਦੇ ਤਾਂ ਥੋੜ੍ਹਾ ਜਿਹਾ ਪਾਊਡਰ ਲਿਊਕ ਵਾਰਮ ਵਾਟਰ ਦੇ ਵਿੱਚ, ਹਲਕਾ ਜਿਹਾ ਕੋਸੇ ਜਿਹੇ ਪਾਣੀ ਦੇ ਵਿੱਚ ਪਾ ਕੇ ਤੁਸੀਂ ਥੋੜ੍ਹੀ ਚੁੰਡੀ ਇੱਕ ਉਹ ਲੈ ਲਓ ਤੁਸੀਂ, ਤੇ ਤੁਹਾਨੂੰ ਉਹਦੇ ਬਹੁਤ ਸਾਰੇ ਫਾਇਦੇ ਹੋਣ ਵਾਲੇ ਹੈ, ਠੀਕ ਹੈ। ਰੈਗੂਲਰ ਤੁਸੀਂ ਲੈ ਸਕਦੇ ਹੋ, ਕੋਈ ਦਿੱਕਤ ਨਹੀਂ ਕਰਦੀ ਕਿਸੇ ਨੂੰ। ਹਾਂ, ਅਗਰ ਤੁਹਾਨੂੰ ਐਲਰਜੀ ਹੈ ਫਿਰ ਤਾਂ ਡੈਫੀਨੇਟਲੀ ਤੁਸੀਂ ਨਹੀਂ ਯੂਜ਼ ਕਰ ਸਕਦੇ, ਠੀਕ ਹੈ। ਤੇ ਜਾਂ ਫਿਰ ਤੁਹਾਨੂੰ ਕੋਈ ਸਪੈਸ਼ਲ ਕੋਈ ਪ੍ਰੋਬਲਮ ਹੈ ਲੰਬੇ ਟਾਈਮ ਤੋਂ, ਤਾਂ ਫਿਰ ਤੁਸੀਂ ਆਪਣੇ ਡਾਕਟਰ ਨੂੰ ਜ਼ਰੂਰ ਪੁੱਛ ਲਿਓ ਵੀ ਮੈਂ ਇਲਾਇਚੀ ਲੈ ਸਕਦਾ ਕਿ ਨਹੀਂ ਇਸ ਕੇਸ ਦੇ ਵਿੱਚ। ਚਾਹ ਦੇ ਵਿੱਚ ਵੀ ਤੁਸੀਂ ਲੈ ਹੀ ਸਕਦੇ ਹੋ, ਬਟ ਸਪੈਸ਼ਲੀ ਖਾਣ ਵਾਸਤੇ ਦੋ ਇਲਾਇਚੀਆਂ ਤੁਸੀਂ ਜੇ ਚਬਾ ਕੇ ਖਾ ਲੈਂਦੇ ਹੋ ਤਾਂ ਬਹੁਤ ਹੀ ਫਾਇਦੇਮੰਦ ਹੈ। ਤੁਸੀਂ ਇੱਕ ਸਵੇਰੇ ਖਾ ਸਕਦੇ ਹੋ ਖਾਣਾ ਖਾਣ ਤੋਂ ਬਾਅਦ, ਜਦੋਂ ਵੀ ਆਪਾਂ ਬਾਹਰ ਜਾਂਦੇ ਹਾਂ। ਦੂਸਰਾ ਇਹਦੀ ਬਰਸ਼ਿੰਗ ਹੋ ਜਾਂਦੀ ਹੈ ਜਦੋਂ ਤੁਸੀਂ ਖਾਣਾ ਖਾ ਲੈਂਦੇ ਹੋ, ਬਰੱਸ਼ ਵਗੈਰਾ ਸਵੇਰੇ ਨਹਾਉਣ ਵੇਲੇ ਕਰ ਲਿਆ ਤੁਸੀਂ, ਉਸ ਤੋਂ ਬਾਅਦ ਖਾਣਾ ਖਾ ਲਿਆ, ਤਾਂ ਤੁਹਾਡੇ ਅੰਦਰ ਮਤਲਬ ਦੰਦਾਂ ਦੇ ਵਿੱਚ ਥੋੜ੍ਹਾ ਬਹੁਤਾ ਰਹਿ ਸਕਦਾ ਹੈ ਨਾ, ਬੈਕਟੀਰੀਅਲ ਗਰੋਥ ਹੋ ਸਕਦੀ ਹੈ। ਤੇ ਜੇ ਤੁਸੀਂ ਇਹ ਲੈ ਲੈਂਦੇ ਹੋ ਤਾਂ ਇਹਦੇ ਨਾਲ ਤੁਹਾਡੀ ਬਰਸ਼ਿੰਗ ਹੋ ਜਾਂਦੀ, ਫਾਈਬਰ ਹੈ ਨਾ ਵਿੱਚ, ਤਾਂ ਤੁਹਾਨੂੰ ਬਹੁਤ ਫਾਇਦੇਮੰਦ ਚੀਜ਼ ਦੱਸ ਰਹੀ ਹਾਂ ਮੈਂ ਅੱਜ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲੌਂਗ ਵਾਲੀ ਵੀਡੀਓ ਤੁਸੀਂ ਵਧੀਆ ਪਿਆਰ ਦਿੱਤਾ ਸੀਗਾ। ਇਸ ਤਰ੍ਹਾਂ ਦੀ ਜਾਣਕਾਰੀ ਬਾਰ-ਬਾਰ ਸੇਮ ਵੀਡੀਓ ਨਹੀਂ ਪਾਈ ਜਾਂਦੀ ਹੈ ਨਾ, ਇਸ ਕਰਕੇ ਇਹਨੂੰ ਤੁਸੀਂ ਜ਼ਰੂਰ ਸ਼ੇਅਰ ਕਰਨਾ ਤੇ ਬਹੁਤ ਸਾਰੇ ਫਾਇਦੇ। ਹਾਂ, ਹੁਣ ਗੱਲ ਕਰਦੇ ਹਾਂ ਅਗਲੇ ਫਾਇਦੇ ਦੀ, ਜਿਹੜੀ ਮੈਨੂੰ ਅੱਜ ਮੈਂ ਲਿਖਿਆ ਨਹੀਂ ਹੋਇਆ ਤੇ ਮੈਨੂੰ ਗੱਲ ਕਰਦੇ ਕਰਦੇ ਯਾਦ ਆ ਰਹੇ ਨੇ, ਉਹ ਹੈਗਾ ਸਕਿਨ ਤੇ ਹੇਅਰ। ਸਕਿਨ ਲਈ ਵੀ ਇਹਦਾ ਬਹੁਤ ਫਾਇਦੇਮੰਦ ਹੈ, ਖਾਣ ਲਈ ਵੀ, ਕਿਉਂਕਿ ਐਂਟੀਆਕਸੀਡੈਂਟਸ ਹੈ, ਸਾਡੇ ਜ਼ਹਿਰੀਲੇ ਕਣ ਬਾਹਰ ਕੱਢ ਦਿੰਦੀ ਹੈ, ਤਾਂ ਉਹ ਇਹਦੇ ਕਰਕੇ ਸਾਡੀ ਜਿਹੜੀ ਸਕਿਨ ਆ ਉਹ ਗਲੋਇੰਗ ਹੋ ਜਾਂਦੀ ਹੈ ਤੇ ਸਾਡੇ ਜਿਹੜੇ ਪਿੰਪਲਸ ਹੈ ਉਹ ਹੋਣੇ ਬੰਦ ਹੋ ਜਾਂਦੇ ਆ ਐਂਟੀ ਮਾਈਕਰੋਬੀਅਲ ਹੋਣ ਕਰਕੇ। ਤੇ ਨਾਲ ਤੁਸੀਂ ਨਾ ਇਹ ਚੀਜ਼ ਵੀ ਮੈਂ ਅੱਜ ਪੜ੍ਹੀ ਕਿ ਤੁਸੀਂ ਇਲਾਇਚੀ ਦਾ ਪਾਊਡਰ ਅਗਰ ਸ਼ਹਿਦ 'ਚ ਪਾ ਕੇ ਲਗਾਉਂਦੇ ਹੋ ਐਜ਼ ਅ ਮਾਸਕ, ਤਾਂ ਵੀ ਤੁਹਾਡੀ ਸਕਿਨ ਦੇ ਉੱਤੇ ਬਹੁਤ ਵਧੀਆ ਇਫੈਕਟ ਦਿੰਦਾ ਹੈ। ਮੈਂ ਕੀਤਾ ਨਹੀਂ, ਆਈ ਓਨੈਸਟਲੀ ਸਪੀਕ ਕਿ ਮੈਂ ਕੀਤਾ ਨਹੀਂ ਹੋਇਆ, ਬਟ ਮੈਂ ਪੜ੍ਹਿਆ ਸੀਗਾ ਕਿ ਤੁਸੀਂ ਅਗਰ ਤੁਹਾਡੇ ਪਿੰਪਲਸ ਦੀ ਪ੍ਰੋਬਲਮ ਹੈ, ਕੋਈ ਹੋਰ ਤਰ੍ਹਾਂ ਦੇ ਮਤਲਬ ਫੇਸ ਦੇ ਉੱਤੇ ਇਸ਼ੂਜ਼ ਹੈਗੇ, ਸਕਿਨ ਇਸ਼ੂਜ਼, ਤਾਂ ਤੁਸੀਂ ਇਹਨੂੰ ਸ਼ਹਿਦ ਦੇ ਵਿੱਚ ਪਾ ਕੇ ਪਾਊਡਰ ਕਰਕੇ ਇਹਨੂੰ ਉਹ ਲਗਾਓ ਐਜ਼ ਅ ਮਾਸਕ, ਤੇ ਤੁਹਾਨੂੰ ਉੱਪਰੋਂ ਵੀ ਬੈਨੀਫਿਟ ਦਿੰਦੀ ਹੈ ਇਹ, ਠੀਕ ਹੈ। ਤੇ ਵਾਲਾਂ ਵਾਸਤੇ ਵੀ ਅਗਰ ਤੁਸੀਂ ਰੈਗੂਲਰ ਇਹ ਖਾਂਦੇ ਹੋ ਤਾਂ ਤੁਹਾਡੇ ਡੈਂਡਰਫ ਖਤਮ ਹੋ ਜਾਂਦਾ ਹੈ ਤੇ ਤੁਹਾਡੀ ਹੇਅਰ ਗਰੋਥ ਗੁੱਡ ਹੋ ਜਾਂਦੀ ਹੈ। ਪੇਟ ਸੈੱਟ ਰੱਖਦੀ ਹੈ ਤੁਹਾਡਾ, ਮਤਲਬ ਕੁੱਲ ਮਿਲਾ ਕੇ ਇਹ ਕਹਿ ਲਓ ਜੀ ਵੀ ਬਹੁਤ ਵੱਡੇ ਗੁਣ ਰੱਖਦੀ ਹੈ ਸਾਡੀ ਇਲਾਇਚੀ। ਐਂਟੀ ਕੈਂਸਰ ਦੇ ਤੌਰ ਤੇ ਵੀ ਰਿਕਮੈਂਡ ਕੀਤਾ ਜਾਂਦਾ ਇਹਨੂੰ। ਹੁਣ ਉਹਦੇ 'ਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਕੈਂਸਰ ਦੀ ਦਵਾਈ ਬੰਦ ਕਰਕੇ ਆਪਾਂ ਜੇ ਇਲਾਇਚੀ ਲੌਂਗ ਖਾਣ ਲੱਗ ਜਾਂਗੇ ਤਾਂ ਉਹ, ਐਸਾ ਕੋਈ ਸਬੂਤ ਨਹੀਂ ਹੈਗਾ। ਬਟ ਆਯੁਰਵੇਦ ਕਹਿੰਦਾ ਕਿ ਜੇ ਤੁਸੀਂ ਇਸ ਤਰ੍ਹਾਂ ਦੀ ਬਿਮਾਰੀ ਨਾਲ ਜੂਝ ਰਹੇ ਹੋ ਤੇ ਤੁਸੀਂ ਫਿਰ ਹਰੀ ਇਲਾਇਚੀ ਲੈਂਦੇ ਹੋ ਤਾਂ ਤੁਹਾਡਾ ਜਿਹੜਾ ਟਰੀਟਮੈਂਟ ਹੈ ਉਹ ਹੋਰ ਫਾਸਟ ਹੋ ਜਾਂਦਾ ਹੈ, ਤੁਹਾਡੀ ਹੈਲਪ ਕਰਦੀ ਹੈ ਉਸ ਚੀਜ਼ 'ਚ, ਠੀਕ ਹੈ ਨਾ? ਸੋ ਜੇ ਤੁਸੀਂ ਇਲਾਇਚੀ ਆਲਰੇਡੀ ਰੈਗੂਲਰ ਲੈ ਰਹੇ ਹੋ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਓ ਵੀ ਕੀ ਤੁਹਾਨੂੰ ਕੀ ਕੀ ਫਾਇਦੇ ਹੋਏ ਆ, ਕਿਉਂਕਿ ਜਦੋਂ ਨਾ ਕਈ ਵਾਰੀ ਅਸੀਂ ਲੈ ਰਹੇ ਹੁੰਦੇ ਆ ਬਟ ਸਾਨੂੰ ਯਾਦ ਨਹੀਂ ਹੁੰਦਾ ਗਾ ਕਿ ਮੈਨੂੰ ਇਹ ਫਾਇਦਾ ਹੋਇਆ। ਜਦੋਂ ਕੋਈ ਸਾਨੂੰ ਪੁੱਛਦਾ, ਜਿਵੇਂ ਮੈਂ ਤੁਹਾਨੂੰ ਪੁੱਛ ਰਹੀ ਹਾਂ ਕਿ ਅਗਰ ਤੁਸੀਂ ਲੈ ਰਹੇ ਹੋ ਤਾਂ ਜਿੰਨੇ ਤੁਹਾਨੂੰ ਮੈਂ ਆਹ ਸਾਰੇ ਫਾਇਦੇ ਬੋਲੇ ਆ, ਇਹਨਾਂ ਚੋਂ ਅਗਰ ਕੋਈ ਵੀ ਜਾਂ ਇਸ ਤੋਂ ਇਲਾਵਾ, ਠੀਕ ਹੈ, ਹੋਇਆ। ਹਾਂ, ਇੱਕ ਮੈਨੂੰ ਹੋਰ ਯਾਦ ਆ ਗਿਆ, ਤੁਹਾਨੂੰ ਕਫ ਯਾਨੀ ਕਿ ਖੰਘ ਜਾਂ ਜ਼ੁਕਾਮ ਜਾਂ ਰੈਸਪੀਰੇਟਰੀ ਪ੍ਰੋਬਲਮ ਰਹਿੰਦੀ, ਤੁਹਾਡੇ ਬਲਗਮ ਜਮ੍ਹਾਂ ਹੋਈ ਵੀ ਹੈ, ਉਹਨੂੰ ਕੱਢਣ 'ਚ ਵੀ ਬਹੁਤ ਹੈਲਪ ਕਰਦੀ ਹੈ ਇਹ ਇਲਾਇਚੀ। ਮਤਲਬ ਤੁਹਾਡੀ ਛਾਤੀ ਕਲੀਅਰ ਕਰਦੀ ਹੈ, ਕੰਜੈਸ਼ਨ ਦੂਰ ਕਰਦੀ ਹੈ ਤੁਹਾਡੀ, ਠੀਕ ਹੈ। ਇਹ ਇਹ ਵੀ ਸਬੂਤ ਨੇ। ਤਾਂ ਕੁੱਲ ਮਿਲਾ ਕੇ ਜਿਹੜਾ ਆਯੁਰਵੇਦ ਹੈ ਉਹ ਇਹਨੂੰ ਕਹਿੰਦਾ ਹੈ ਕਿ ਤਿੰਨੋਂ ਚੀਜ਼ਾਂ ਨੂੰ ਠੀਕ ਕਰਦੀ ਹੈ ਇਹ, ਵਾਤ, ਪਿੱਤ ਤੇ ਕਫ, ਠੀਕ ਹੈ, ਤਿੰਨੋਂ ਚੀਜ਼ਾਂ ਨੂੰ ਠੀਕ ਕਰਦੀ ਹੈ ਇਹ। ਇਸ ਕਰਕੇ ਤਾਂ ਬਹੁਤ ਹੀ ਫਾਇਦੇਮੰਦ ਚੀਜ਼ ਹੈ। ਰੈਗੂਲਰ ਖਾਓ ਇਹਨੂੰ, ਦੋ ਇਲਾਇਚੀਆਂ ਤੁਸੀਂ ਡੇਲੀ ਆਰਾਮ ਨਾਲ ਖਾ ਸਕਦੇ ਹੋ। ਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ, ਅਗਰ ਤੁਹਾਡਾ ਕੋਈ ਐਕਸਪੀਰੀਅੰਸ ਹੈਗਾ ਤਾਂ ਉਹ ਵੀ ਜ਼ਰੂਰ ਸਾਡੇ ਨਾਲ ਸ਼ੇਅਰ ਕਰਿਓ। ਬਹੁਤ ਸਾਰੀਆਂ ਭੈਣਾਂ ਆਪਣੇ ਤਜਰਬੇ ਸਾਡੇ ਨਾਲ ਸ਼ੇਅਰ ਕਰਦੀਆਂ ਕਮੈਂਟ ਕਰਕੇ, ਬਹੁਤ ਅੱਛਾ ਲੱਗਦਾ ਹੈ ਕਿਉਂਕਿ ਇੱਕ ਤਰ੍ਹਾਂ ਦੀ ਸਟੱਡੀ ਹੁੰਦੀ ਹੈ ਜਿਹਦੇ 'ਚ ਆਪਾਂ ਨੂੰ ਨਵੀਆਂ ਨਵੀਆਂ ਚੀਜ਼ਾਂ ਹੋਰ ਦੇਖਣ ਨੂੰ ਮਿਲਦੀਆਂ, ਠੀਕ ਹੈ ਜੀ। ਤੇ ਜਿਹੜੀਆਂ ਭੈਣਾਂ weight ਨਾਲ ਜੂਝ ਰਹੀਆਂ, ਪੀਸੀਓਡੀ ਨਾਲ ਜੂਝ ਰਹੀਆਂ, ਤੁਸੀਂ ਲਿਕੋਰੀਆ ਨਾਲ ਦੀ ਪ੍ਰੋਬਲਮ ਨਾਲ ਜੂਝ ਰਹੇ ਹੋ, ਤਾਂ ਤੁਸੀਂ ਜ਼ਰੂਰ ਇਹ ਚੀਜ਼ ਕਰਕੇ ਦੇਖਣੀ ਹੈ, ਡੈਫੀਨਿਟਲੀ ਤੁਹਾਨੂੰ ਫਾਇਦਾ ਹੋਣ ਵਾਲਾ ਹੈ। ਮਿਲਾਂਗੇ ਅਗਲੀ ਵੀਡੀਓ 'ਚ। ਇੱਕੋ ਹੀ ਲਾਈਫ ਹੈ, ਇੱਦਾਂ ਹੀ ਆਪਾਂ ਛੋਟੀਆਂ-ਛੋਟੀਆਂ ਐਕਸਪੀਰੀਅੰਸ, ਤਜਰਬੇ ਸਾਂਝੇ ਕਰਦੇ ਰਹਿਣਾ ਇੱਕ ਦੂਜੇ ਨਾਲ ਤੇ ਇੱਕ ਦੂਜੇ ਦੀ ਪ੍ਰੋਬਲਮਸ ਨੂੰ ਘਟਾਉਣ ਦੀ ਕੋਸ਼ਿਸ਼ ਕਰਨੀ ਹੈ। ਤੇ ਮੇਰਾ ਖਿਆਲ ਹੈ ਤੁਹਾਨੂੰ ਅੱਛੀ ਲੱਗੂਗੀ ਵੀਡੀਓ। ਮਿਲਾਂਗੇ ਅਗਲੀ ਵੀਡੀਓ 'ਚ ਨਵੇਂ ਟੌਪਿਕ ਨਾਲ।